ਚ ਪਾਣੀ ਛੱਡਤਾ, ਅਸੀਂ ਛੱਡਾਂਗੇ।
ਹਾਂ ਓਏ, ਕਿਹਾ ਤੂੰ?
ਤੂੰ ਕਹਿੰਦਾ ਬੀਜ ਚ ਪਾਣੀ ਛੱਡਤਾ, ਅਸੀਂ ਛੱਡਾਂਗੇ।
ਕਿਹੜੇ ਖੱਪਾ ਇਹਨੇ? ਹੈ
ਸਰਪੰਚ, ਤੂੰ ਠੂਠਿਆਂ ਦਾ ਸਰਪੰਚ ਆ, ਠੂਠਿਆਂ ਦੀ ਹੈ।
ਹਾਂ, ਦੱਸ, ਦੱਸ ਫਿਰ।
ਤੂੰ ਚਾਰੇ ਪਾਸੇ ਉਹ ਕਰਦਾ।
ਗੱਲ ਕੀ ਹੈਗੀ?
ਚਾਰੇ ਪਾਸੇ ਕਰਦਾ।
ਉਹਦੀ ਮੈਂ ਭੈਣ
ਨਾਲੇ ਉਧਰੋਂ ਬੁਲਾ ਰਿਹਾ, ਨਾਲੇ ਇੱਧਰ। ਹਾਂ, ਅਸੀਂ ਤੈਨੂੰ ਵੀ ਜਾਣਦੇ ਆ।
ਕਾਹਦੇ ਵਾਸਤੇ?
ਚਾਗਲ ਬੰਦਾ ਤੂੰ।
ਹਾਂ।
ਨਾ ਉਧਰ ਨੂੰ ਕੋਲ ਹਾਂ।
ਕਿਹੜੇ ਦੱਸ? ਕਿਹੜੇ ਕੀ ਕੀ ਕਰਨਾ?
ਤੂੰ ਬਹਿ ਕੇ ਉੱਤੇ ਕੀ ਗੱਲਾਂ ਕਰਦਾ?
ਕਿਹੜੇ ਗੱਲਾਂ?
ਮੱਖਣ ਮਿਸਤਰੀ ਮੱਖਣ ਦੇ ਗੱਲਾਂ ਨਹੀਂ ਕਰਦਾ ਤੂੰ।
ਕਿਹੜੇ ਗੱਲਾਂ ਮੇਰੇ ਮੱਖਣ ਮਿਸਤਰੀ ਭੈਣ ਉਹਦੀ ਮੱਖਣ ਹੁਣ ਤੱਕ ਉਹ ਗੱਲਾਂ ਹੁਣ ਤੱਕ ਹੁਣ ਤੱਕ ਮੱਖਣ ਮਿਸਤਰੀ ਉਹ ਨਾਲ ਖੜਾ।
ਓਏ, ਤੈਨੂੰ ਦੱਸਾਂਗੇ ਅਸੀਂ। ਮੱਖਣ ਦਾ ਵੀ ਗੱਲਾਂ ਇਹ ਗੱਲ ਨਹੀਂ ਛੱਡਾਂਗੇ। ਤੈਨੂੰ ਕਹੇ ਛੱਡਾਂਗੇ ਨੂੰ ਕਹੇ। ਕਾਹੇ ਨੂੰ? ਕਾਹੇ ਨੂੰ? ਅਸੀਂ ਉਹ ਕਾਹੇ ਨੂੰ?
ਓਏ ਗੱਲਾਂ ਤੂੰ ਮੈਨੂੰ ਤੂੰ ਮੈਨੂੰ ਓਏ ਤੂੰ ਇਹ ਗੱਲਾਂ ਛੱਡ ਦੇ ਤੂੰ।
ਛੱਡ ਉਹਦੇ ਭੈਣ ਓਏ ਛੱਡ ਇਹਨੂੰ। ਭੈਣ ਚੋਦ ਨੂੰ। ਮਾਰੂ। ਇਹ ਪਾਣੀ ਬੰਦਾ ਪਾਣੀ ਰੋਕੂਗਾ।
ਇਹ ਗੱਲਾਂ ਨਹੀਂ ਛੱਡ ਇਹ ਪਾਣੀ
ਇਹ ਪਾਣੀ ਰੋਕਣ ਵਾਲਾ ਕਿਵੇਂ ਆ ਗਿਆ?
ਇਹ ਕੀ ਪਾਣੀ ਰੋਕੂਗਾ?
ਆ ਆ ਉਹ ਚੱਕਾਂਗੇ।
ਇਹ ਪਾਣੀ ਰੋਕੂਗਾ।
ਰੋਕਿਆ ਪਾਣੀ।
ਬੇਟਾ।
ਪਾਣੀ ਬੀਜ ਪਾਣੀ ਛੱਡਣ ਨਹੀਂ ਦਿੰਦੇ।
ਉਹ ਬੀਜ ਪਾਣੀ
ਬੀਜ ਬੀਜ ਪਾਣੀ ਆਈ ਚੱਲੂ।
ਇਹ ਜਿਹੜਾ ਪਾਣੀ ਚੱਲੂਗਾ।
ਆਈ ਚੱਲੂ। ਸਾਡੇ ਘਰ ਦਾ ਪਰਦਾਲਾ ਇੱਧਰ ਲਾਇਆ, ਆਈ ਚੱਲੂਗਾ।
ਬੰਦਾ ਇਹ ਸਰਕਾਰੀ ਤੂੰ ਮੈਨੂੰ ਤੂੰ ਮੈਨੂੰ
ਹਾਂ। ਸਰਪੰਚ ਪਿੱਛੇ ਨਾ ਤੂੰ। ਓਏ ਓਏ ਓਏ, ਕਿੱਦਾਂ ਦਾ ਹੋ ਗਿਆ? ਓਏ ਓਏ ਓਏ
ਕੀ ਗੱਲ ਬਾਤ ਹੈ?
ਓਏ।
ਇਹ ਸਰਕਾਰੀ ਖੰਭੇ ਤੋਂ ਉਹ ਮੈਂ ਉਹ ਮੈਂ ਓਏ ਤੂੰ ਉਹ ਮਰ ਜਾਊ ਯਾਰ ਨਾਲ।
ਛੱਡ ਦੇ। ਛੱਡ ਦੇ ਮੈਨੂੰ। ਓਏ ਛੱਡ ਦੇ ਮੈਨੂੰ। ਓਏ ਛੱਡ ਦੇ। ਓਏ ਛੱਡ ਦੇ। ਓਏ ਛੱਡ ਦੇ। ਓਏ ਜੱਟਾਂ ਮਾਰ ਲੈ।
ਮੈਨੂੰ ਮੈਨੂੰ ਤੂੰ
ਓਏ ਜੱਟਾਂ ਮਾਰ। ਓਏ ਜੱਟਾਂ ਮਾਰ ਲੈ।
ਮੈਨੂੰ ਤੂੰ
ਓਏ ਜੱਟਾਂ ਮਾਰ।
ਤੂੰ ਮੈਨੂੰ ਮੈਨੂੰ ਦਿਖਾਵੇ।
ਓਏ ਜੱਟਾਂ ਮਾਰ ਲੋ। ਓ ਮਾਰੋ ਜੱਟਾਂ।
ਮੈਨੂੰ ਦਿਖਾਵੇ।
ਇੱਕ ਤੇ ਜ਼ੋਰ ਹੈ।
ਉਹ ਮੈਨੂੰ ਦਿਖਾਵੇ।
ਇੱਕ ਤੇ ਇੱਕ ਤੇ ਜ਼ੋਰ ਹੈ, ਜੱਟਾਂ ਮਾਰ ਲੋ।
ਮੈਨੂੰ ਦਿਖਾਵੇ। ਮੈਨੂੰ ਛੱਡ ਦੇ ਮੈਨੂੰ।